ਦਿੱਲੀ ਦੇ ਵਿੱਚ ਪੈ ਗਿਆ ਇੱਕ ਨਵਾਂ ਹੀ ਰੌਲਾ। ਕਹਿੰਦੇ ਆ ਗਿਆ ਨਵਾਂ ਗੈਂਗ, ਲੋਕਾਂ ਨੂੰ ਕਰਦਾ ਹੈ ਤੰਗ ਪਰੇਸ਼ਾਨ ਤੇ ਲੋਕਾਂ ਤੋਂ ਖੋਹ ਲੈਂਦਾ ਸਮਾਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਕਹਿੰਦੇ ਵੀ ਹੁਣ ਦਿੱਲੀ ਦੇ ਵਿੱਚ ਇੱਕ ਨਵਾਂ ਗਰੁੱਪ ਪੈਦਾ ਹੋ ਗਿਆ। ਕਿਹੜਾ ਗਰੁੱਪ ਹੈ? ਖੁਜਲੀ ਗਰੁੱਪ। ਕਹਿੰਦੇ ਵੀ ਲੋਕਾਂ ਨੂੰ ਖੁਜਲੀ ਹੁੰਦੀ ਆ ਤਾਂ ਜਦੋਂ ਉਹ ਸਮਾਨ ਆਪਣਾ ਥੱਲੇ ਰੱਖ ਦਿੰਦੇ ਆ ਤਾਂ ਚੋਰ ਆਉਂਦੇ ਨੇ ਤੇ ਚੋਰੀ ਕਰਕੇ ਚਲੇ ਜਾਂਦੇ ਨੇ। ਆ ਵੀਡੀਓ ਨਾਲ ਨਾਲ ਚੱਲ ਰਹੀ ਹੈ। ਪਹਿਲਾਂ ਇੱਕ ਸਟੋਰ ਦੀ ਵੀਡੀਓ ਹੈ ਜਿੱਥੇ ਇੱਕ ਵਿਅਕਤੀ ਦੇ ਉੱਪਰ ਜਿਹੜਾ ਖੁਜਲੀ ਵਾਲਾ ਪਾਊਡਰ ਸਿੱਟਿਆ ਜਾਂਦਾ, ਤਾਂ ਉਸ ਤੋਂ ਬਾਅਦ ਉਹ ਵਿਅਕਤੀ ਆਪਣੇ ਕੱਪੜੇ ਉਤਾਰ ਕੇ ਖੁਜਲੀ ਕਰਦਾ ਤੇ ਉਸ ਤੋਂ ਬਾਅਦ ਜਿਹੜੇ ਚੋਰ ਨੇ ਆਉਂਦੇ ਨੇ, ਉਸ ਦਾ ਬੈਗ ਲੈ ਕੇ ਚਲੇ ਜਾਂਦੇ ਨੇ। ਤਾਂ ਦੋਸਤੋ, ਹੁਣ ਸਤਰਕ ਰਹਿਣ ਦੀ ਲੋੜ ਹੈ। ਵੀਡੀਓ ਦੂਸਰੀ ਵੀ ਇੱਕ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਇਹ ਗਰੁੱਪ ਦੇ ਵਿੱਚ ਚਾਰ ਪੰਜ ਬੰਦੇ ਨੇ। ਜਿਹੜਾ ਇੱਕ ਬੰਦਾ ਹੈ ਉਹ ਪਹਿਲਾਂ ਖੁਜਲੀ ਵਾਲਾ ਪਾਊਡਰ ਵਿਅਕਤੀ ਦੇ ਉੱਪਰ ਪਾਉਂਦਾ, ਤਾਂ ਉਸ ਤੋਂ ਬਾਅਦ ਜਦੋਂ ਉਹ ਵਿਅਕਤੀ ਆਪਣੇ ਕੱਪੜੇ ਉਤਾਰਦਾ ਹੈ ਤਾਂ ਇਹ ਪੂਰਾ ਗਰੁੱਪ ਐਕਟਿਵ ਹੋ ਜਾਂਦਾ ਤੇ ਉਸ ਦਾ ਸਮਾਨ ਚੋਰੀ ਕਰਕੇ ਲੈ ਜਾਂਦਾ। ਦਿੱਲੀ ਦੇ ਵਿੱਚ ਚਰਚਾ ਦੇ ਵਿੱਚ ਛਿੜ ਰਿਹਾ ਇਹ ਗੈਂਗ ਤੇ ਲਗਾਤਾਰ ਚੋਰੀਆਂ ਕਰ ਰਿਹਾ ਦਿੱਲੀ ਦੇ ਵਿੱਚ ਸਦਰ ਬਾਜ਼ਾਰ ਦੀਆਂ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈਆਂ ਤੇ ਲੋਕਾਂ ਨੂੰ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਲੋਕਾਂ ਨੂੰ ਇਹਨਾਂ ਗੱਲਾਂ ਦੇ ਵਿੱਚ ਹੀ ਫਸਾ ਕੇ ਚੋਰ ਚੋਰੀ ਕਰਕੇ ਚਲਾ ਜਾਂਦਾ ਹੈ। ਤਾਂ ਦੋਸਤੋ, ਜੇਕਰ ਤੁਸੀਂ ਵੀ ਦਿੱਲੀ ਦੇ ਵਿੱਚ ਜਾ ਰਹੇ ਹੋ, ਦਿੱਲੀ ਦੇ ਵਿੱਚ ਸੈਰ ਕਰ ਰਹੇ ਹੋ, ਸਫ਼ਰ ਕਰ ਰਹੇ ਹੋ, ਤਾਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਚੱਲਿਓ ਕਿ ਕਿਸ ਐਂਗਲ ਦੇ ਨਾਲ ਇਹ ਗਰੁੱਪ ਜਿਹੜਾ ਹੈ ਉਹ ਕੰਮ ਕਰ ਰਿਹਾ। ਤਾਂ ਦੋਸਤੋ, ਕਮੈਂਟਾਂ 'ਚ ਆਪਣੀ ਰਾਏ ਕਰਨੀ ਆ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।